ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਰਪੰਚ ਡੇਅਰੀ ਫਾਰਮ ਤੇ ਬਹੁਤ ਬਹੁਤ welcome ਹੈ ਜੀ। ਤੇ ਅੱਜ ਆਪਣੇ ਕੋਲ ਤੋਕੜਾਂ ਜਿਹੜੀਆਂ ਸਪੈਸ਼ਲ ਜਿਹੜੀਆਂ ਚਾਰ ਝੋਟੀਆਂ ਆਪਣੇ ਕੋਲ ਪਹੁੰਚੀਆਂ ਨੇ। ਤੇ ਬਾਕੀ ਇਹ ਆ ਵੀ ਕਰਦੇ ਆ ਸਰਪੰਚ ਨਾਲ ਗੱਲਬਾਤ। ਤੇ ਸਾਰੀਆਂ ਮਤਲਬ ਦੁੱਧ ਵੀ ਹੈਗਾ ਵਾ ਝੋਟੀਆਂ ਥੱਲੇ, ਤੇ ਤੋਕੜਾਂ ਜਿਹਨੂੰ ਸਪੈਸ਼ਲ ਕਹਿੰਦੇ ਨੇ, ਵੱਡੀਆਂ ਝੋਟੀਆਂ ਫੁੱਲ ਸਾਈਜ਼। ਤੇ ਬਾਕੀ ਸਰਪੰਚ ਨਾਲ ਕਰਦੇ ਆ ਗੱਲਬਾਤ, ਲੈਂਦੇ ਆ ਡਿਟੇਲ। ਲਓ ਜੀ, ਸਰਪੰਚ ਨਾਲ ਕਰਦੇ ਆ ਗੱਲਬਾਤ, ਲੈਂਦੇ ਆ ਡਿਟੇਲ। ਸਰਪੰਚ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਸਰਪੰਚ ਜੀ?
ਸਾਰੇ ਵੇਖਣ ਵਾਲੇ ਵੀਰਾਂ ਭਰਾ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ ਹਾਂਜੀ। ਹੋਰ ਸਰਪੰਚ ਜੀ?
ਤੇ ਆ ਝੋਟੀਆਂ 4, 5, 6 ਹੀ ਆ ਝੋਟੀਆਂ, ਇੱਕ ਦੋ ਵੇਗੀਆਂ ਤੋਕੜਾਂ, ਪੰਜ ਕੁ ਝੋਟੀਆਂ ਹੈਗੀਆਂ ਹੁਣ ਵੀ।
ਹਾਂ, ਅੱਛਾ ਜੀ। ਹਾਂਜੀ ਹਾਂਜੀ।
ਤੇ ਸਾਰੇ ਵੇਖਣ ਵਾਲੇ ਵੀਰਾਂ ਭਰਾ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
2 ਤਰੀਕ ਤੇ ਪੰਜਵਾਂ ਮਹੀਨਾ 2025, ਤੇ ਸਰਪੰਚ ਡੇਅਰੀ ਫਾਰਮ ਦਾ ਵੀਡੀਓ ਅਪਲੋਡ ਹੋਣ ਲੱਗੀ ਹੈ ਜੀ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਬਾਕੀ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ, ਫੋਲੋ ਕਰੋ ਚੈਨਲ ਨੂੰ ਵੱਧ ਤੋਂ ਵੱਧ।
ਚਲੋ।
ਆਪਣੇ ਕੋਲ 20 ਕਿਲੋ ਵਾਲੀਆਂ, 18 ਵਾਲੀਆਂ, 15 ਵਾਲੀਆਂ ਹਾਜ਼ਰ ਮਈਆਂ ਵੀ ਆਪਣੇ ਕੋਲ ਖੜੀਆਂ।
ਖੜੀਆਂ ਨੇ, ਗੱਬਣਾ ਵੀ ਖੜੀਆਂ।
ਹਾਂਜੀ, ਗੱਬਣਾਂ ਵੀ ਖੜੀਆਂ, ਹਰ ਤਰ੍ਹਾਂ ਦਾ ਮਾਲ ਖੜਾ ਆਪਣੇ ਕੋਲ। ਉਹ ਅੱਜ ਵੀ ਆਪਣੇ ਫਾਰਮ ਦੇ ਘੱਟੋ ਘੱਟ 10 11 ਡੰਗਰ ਖੜੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਚੰਗੇ ਟੌਪ ਦੀ ਝੋਟੀ ਖੜੀ, ਜਿਹਨੂੰ ਟੌਪ ਕਲਾਸ ਕਹਿੰਦੇ।
ਟੋਪਰ ਹੀ ਟੋਪਰ ਜਿਹਨੂੰ।
ਕਹਿਣਾ ਨਹੀਂ, ਜਿਹੜੇ ਦੁੱਧ ਹਾਜ਼ਰ ਵਾਲੀਆਂ ਖੜੀਆਂ, ਜਿਹਨਾਂ ਕੋਲ ਦੁੱਧ ਹਾਜ਼ਰ ਆ, 20-20 ਕਿਲੋ ਹਾਜ਼ਰ ਦੁੱਧ ਚਵਾ ਕੇ ਦੇਵਾਂਗੇ ਪੰਜ ਪੰਜ ਡੰਗ।
ਹਾਂ, ਹਾਂਜੀ ਹਾਂਜੀ ਹਾਂਜੀ। ਸਹੀ ਗੱਲ ਹੈ ਜੀ। ਤੇ
ਇਹ ਝੋਟੀਆਂ ਆਪਣੇ ਫਾਰਮ ਤੋਂ ਗਈਆਂ ਸੀ ਜੀ,
ਹਾਂਜੀ, ਸਪੈਸ਼ਲ ਹੈ ਤੋਕੜ ਹੈ,
ਤੇ ਆਪ ਹੀ ਲੈਂਦੀਆਂ ਫੇਰ ਜੀ, ਉਹ ਆਪੇ ਦਿੱਤੀਆਂ ਝੋਟੀਆਂ ਫੇਰ ਲੈਂਦੀਆਂ ਦੁਬਾਰਾ ਜੀ।
ਆਪ ਹੀ ਲੈਂਦੀਆਂ। ਹਾਂਜੀ। ਲਓ ਜੀ, ਝੋਟੀ ਵੀ ਜਿਹੜੀ ਟੌਪ ਕਲਾਸ ਹੈ, ਸਿੰਗ ਸੁੰਗ ਦੀ ਕੁਆਲਿਟੀ ਤੇ ਬਿਲਕੁਲ ਜੈਡ ਬਲੈਕ ਜਿਹਨੂੰ ਕਹਿੰਦੇ ਨੇ, ਬਿਲਕੁਲ ਦੇਖ ਸਕਦੇ ਜੋ। ਤੇ ਖੋਲ ਕੇ ਤੋਰਦੇ ਜੋ ਆਪਣਾ। ਤੇ ਬਾਕੀ ਰੇਟ ਫਿਰ ਜਾਇਜ਼ ਹੀ ਬਈ ਅੱਜ?
ਰੇਟ ਬਿਲਕੁਲ ਪਾਉਣੇ ਆ ਜਾਇਜ਼।
ਹਾਂਜੀ ਹਾਂਜੀ।
ਇਹ ਅੱਜ ਹੀ ਲਿਆਂਦੀਆਂ, ਉਹ ਸਾਡੇ ਕੋਲ ਮਾਲ ਜ਼ਿਆਦਾ ਹੋ ਗਿਆ ਅੱਜ। ਅਜੇ ਮੱਝਾਂ ਹੋਰ ਹੀ 4-5 ਵਜੇ ਤੁਹਾਨੂੰ ਪਤਾ ਲੈ ਕੇ ਆਏ ਹੁਣ ਫੇਰ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਬਸ ਦਵਾ ਦਾ ਸ਼ੂਜ਼ ਲੱਗੇ ਜੇ ਕਰਨੀਆਂ। ਬਾਕੀ ਟੀਕੇ ਟੀਕੇ ਲੱਗੇ ਹੋਏ, ਗੱਬਣ ਦੀ ਗਾਰੰਟੀ ਕੋਈ, ਆਪਣੀ ਤਸੱਲੀ ਕਰ ਲੈ, ਸ਼ੱਕ ਚ ਉਹਦਾ ਜੀ।
ਸ਼ੱਕ ਚ।
ਹਾਂਜੀ, ਝੋਟੀਆਂ ਬਾਹਰ ਕੱਢ ਕੇ ਖਾਲੀ ਜਾਵਾਂ
ਲਓ ਜੀ, ਟੌਪ ਕਲਾਸ ਜਿਹੜੀ ਤੋਕੜ ਗੱਬਣ, ਬਾਕੀ ਥਣ ਥੁਣ ਦੀ ਕੁਆਲਿਟੀ ਤੇ ਸਿੰਗ ਦੀ ਕੁਆਲਿਟੀ ਬਹੁਤ ਜਿਹਨੂੰ ਚੰਗੀ ਕਹਿੰਦੇ ਨੇ। ਲਓ ਜੀ, ਟੌਪ ਕਲਾਸ ਜਿਹਨੂੰ ਕਹਿੰਦੇ ਨੇ, ਸਿੰਗ ਸੁੰਗ ਦੀ ਕੁਆਲਿਟੀ ਚੈੱਕ ਕਰ ਸਕਦਾ ਕੋਈ ਤੋਕੜ।
ਫੇਰ ਤੋੜ ਕੇ ਚੰਗੀ ਟੌਪ ਦੀ ਝੋਟੀ।
ਬਾਕੀ ਇਹ ਵੀ ਟੀਕਾ ਲੱਗਾ ਹੋਇਆ ਵਾ ਤੇ ਮਤਲਬ ਚੈੱਕ ਜਿਹੜਾ ਮਤਲਬ ਕਰਾਈ ਨਹੀਂ, ਮਤਲਬ ਸ਼ੱਕ 'ਚ ਹਾਲੇ।
ਸ਼ੱਕ ਸ਼ੱਕ ਜੀ।
ਹਾਂਜੀ ਹਾਂਜੀ। ਤੇ
ਦੁੱਧ 8 ਕਿਲੋ ਪੱਕਾ ਥੱਲੇ ਜੀ।
ਲਓ ਜੀ, 8 ਕਿਲੋ ਜਿਹੜਾ ਚਵਾਵਾਂ ਦੁੱਧ ਜਿਹੜਾ ਬਿਲਕੁਲ ਹਾਜ਼ਰ ਜਿਹਨੂੰ ਕਹਿੰਦੇ ਆ।
ਹਾਂਜੀ।
ਤੇ ਮਤਲਬ ਚੈੱਕ ਦੀ ਗਰੰਟੀ ਨਹੀਂ ਹੈ ਨਾ?
ਵੀਰ ਜੀ, ਆਪਣੀ ਵੀ ਚੈੱਕ ਕਰਾਉਣੇ ਕਿਸੇ ਦੀਆਂ, ਜਿੱਦਾਂ ਕਿਸੇ ਦੀ ਵਿਸਾਖੀ ਬੰਪਰ, ਦੀਵਾਲੀ ਬੰਪਰ, ਲਾਟਰੀਆਂ ਲੱਗਦੀਆਂ ਨਾ, ਇਹ ਲਾਟਰੀ ਵਾਲਾ ਕੰਮ ਆ।
ਹਾਂਜੀ ਹਾਂਜੀ।
ਅਸੀਂ ਨਹੀਂ ਵੀਰ ਜੀ ਚੈੱਕ ਕਰਾਉਣੀ, ਅਸੀਂ ਤਾਂ ਫੜਾ ਦੇਣੀ ਆ, ਕੋਈ ਕਰਾਵੇ ਆਪਣੀ ਤਸੱਲੀ ਕਰਾ, ਨਿਕਲ ਆਏ ਆਪਾਂ ਦੇਣੀ ਆ।
ਲਾਟਰੀ ਵਾਲਾ ਮਤਲਬ।
ਉਹ ਭਾਅ ਦੁੱਧ 8-8 ਕਿਲੋ ਆ।
ਹਾਂਜੀ
ਬਾਹਲਾ ਕੋਈ ਟਾਈਮ ਮਈਆਂ ਸੂਈਆਂ ਨਹੀਂ ਹੋਈਆਂ, ਕੋਈ 3-3 4-4 ਮਹੀਨੇ ਮਈਆਂ ਸੂਈਆਂ, ਅੱਗੇ ਨੂੰ 3 ਹੋਏ, ਅੱਗੇ ਨੂੰ 3.5 ਹੋਏ। ਉਹ ਆਪਣੇ ਫਾਰਮਾਂ ਤੇ ਗਈਆਂ ਸੀ ਤੇ ਕੋਈ ਕਿਤੇ ਨਹੀਂ ਕੋਈ ਆਪਣਾ ਸੈਟਲਮੈਂਟ ਬੈਠਾ, ਆਪਾਂ ਮੱਝਾਂ ਲੈ ਦਿੱਤੀਆਂ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਮਈਆਂ ਲੈਂਦੀਆਂ।
ਠੀਕ ਹੈ ਜੀ। ਤੇ ਬਾਕੀ ਚੰਗੀਆਂ ਆਪਣੀਆਂ ਦੁੱਧ 8 ਕਿਲੋ ਹਾਜ਼ਰ ਨੇ ਕੋਈ ਝੋਟੀ, ਥਣ ਲੇਵਾ ਖਾ ਨਸਲ ਜਾਤ ਵਾਲੀ ਕਿਹੜੀ, ਮੂੰਹੋਂ ਚਾਰ ਦੰਦ ਆ, ਜੈਡ ਬਲੈਕ ਕਾਲੀ ਜਾਵਾਂ।
ਤੇ ਬਿਲਕੁਲ ਜੈਡ ਬਲੈਕ ਸਿੰਘ। ਲਓ ਜੀ, ਬਾਕੀ ਇਹ ਵੀ ਜੈਡ ਬਲੈਕ ਆ, ਸਾਂਭੀ ਸੁੰਭੀ ਬਹੁਤ ਚੰਗੀ ਆ ਤੇ ਬਿਲਕੁਲ 8 ਕਿਲੋ ਦੁੱਧ ਕਿਹਾ ਵਾ। ਤੇ ਮੁੱਲ ਬਾਈ ਜੀ ਫਿਰ ਦੱਸ ਦਿਓ।
ਹਾਂਜੀ, ਲੇਵਾ ਖਾ ਲਓ ਝੋਟੀਆਂ ਸੱਜਣਾ ਜਿੰਨਾ ਲੇਵਾ, ਹੁਣ ਤੋਕੜ ਲਈ ਫਿਰਦੀ ਵੇਖੋ।
ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ।
ਆ ਵੇਖੋ ਮਾਰ ਕੇ ਕੈਮਰਾ ਖਾ ਲਓ।
ਤੇ ਦੱਸ ਦਿਓ ਮੁੱਲ ਬਾਈ ਜੀ।
ਮੁੱਲ ਜਿੰਨਾ ਮਰਜ਼ੀ ਕਰੀਏ ਜੀ, 80 ਕਰਾ ਲਓ,
ਹਾਂਜੀ ਹਾਂਜੀ।
ਇਹ ਦੜੇ ਦਾ ਮੁੱਲ ਸਾਰਾ ਕਰਨਾ।
ਹਾਂਜੀ।
ਜਿਹੜੀ ਕੋਈ ਮਰਜ਼ੀ ਲੈ ਲੈ 70,000 ਦੀ।
70 ਦੀ।
ਸਾਰਾ ਦੜਾ ਹੀ ਆਫਰ ਹੀ ਆ।
ਆਫਰ ਹੀ ਅੱਜ।
ਆਫਰ, ਜਿਹੜੀ ਮਰਜ਼ੀ ਕੱਢ ਦੇ ਵਿੱਚੋਂ 70,000 ਦੀ।
ਹੋ ਜਾਊਗਾ ਮਾਣ ਤਾਨ ਥੋੜਾ ਬਹੁਤਾ?
ਉਹ ਵੇਖਾਂ ਮੌਕੇ ਛੋੜ ਜਾ, ਪਰ ਸੱਚ ਚੰਗੀਆਂ ਬੜੀਆਂ ਝੋਟੀਆਂ, ਇਹ ਭਾ ਲੱਭਣੇ ਜੀ।
ਲਓ ਜੀ, 70,000 ਦੀ ਝੋਟੀ।
ਦੁੱਧ 8-8 ਕਿਲੋ ਹਾਜ਼ਰ ਆ।
ਲਓ ਜੀ, ਜੋਬਨਾਂ ਦਾ ਅਡਰ ਦੇਖ ਸਕਦਾ ਕੋਈ।
ਹਾਂਜੀ।
ਚਵਾ ਕਿਵੇਂ ਜੋਬਨ?
ਹਾਂਜੀ।
ਓਕੇ।
ਇਹ ਕੋਈ ਟੀਕਾ ਟੀਕਾ ਨਹੀਂ, ਇਦਾਂ ਮਿਲਦੀਆਂ ਜੀ।
ਪਹਾੜੇ ਦੇ।
ਬਿਨਾਂ ਪਹਾੜੇ ਤੋਂ, ਪਹਾੜੇ।
ਲਓ ਜੀ, 2 ਨੰਬਰ ਤੇ ਆ ਗਈ। 2 ਨੰਬਰ ਤੇ ਆ ਗਈ ਝੋਟੀ, ਬਹੁਤ ਸੋਹਣੀ ਸੁਨੱਖੀ ਆ, ਸਿੰਗਲ ਹੱਡੀ ਵਾਲੀ ਆ। ਥੋੜੀ ਜਿਹੀ ਸਾਂਭ ਥੋੜੀ ਜਿਹੀ ਉਹਨਾਂ ਨੇ ਘੱਟ ਕੀਤੀ ਆ।
ਸਾਂਭੀਆਂ ਨਹੀਂ ਮਈਆਂ, ਡੰਡ ਲਾਤੀ ਮਈਆਂ ਦੀ।
ਹਾਂ, ਥੋੜੀ ਜਿਹੀ ਮਤਲਬ ਬਾਕੀ ਜਾਤ ਬਰੀਡ ਬਹੁਤ ਆ।
ਦੁੱਧ ਨਾ ਮਹੀਨੇ ਮਈਆਂ ਖਤਮ ਕਰਦੀ।
ਜਿਹਨੂੰ ਮਤਲਬ ਜਿਹੜਾ ਕੋਈ ਵੀਰ ਭਰਾ ਕੋਈ ਦੋ ਬੋਰੀਆਂ ਖਲ ਦੀਆਂ ਚਾਰ ਲੂ, ਸਮਝੋ ਵੀ ਲਾਟਰੀ ਖੋਲਣ ਵਾਲੀ ਗੱਲ ਹੈ ਤੇ ਖੋਲ ਕੇ ਤੋਰ ਦੇ ਜੋਬਨਾ। ਸਿੰਗਲ ਹੱਡੀ ਵਾਲੀ ਆ। ਬਾਕੀ ਕੁਆਲਿਟੀ ਕੁਆਲਿਟੀ ਬਹੁਤ ਚੰਗੀ ਆ। ਇਹਦੇ ਥੱਲੇ ਸਰਪੰਚ ਦੁੱਧ ਕਿੰਨਾ ਗਿਆ?
ਦੁੱਧ ਵੀ ਜੀ 7-8 ਕਿਲੋ ਸਾਰੇ ਥੱਲੇ ਮੰਨ ਕੇ ਚੱਲੋ ਜੀ।
ਲਓ ਜੀ, 7 ਕਿਲੋ ਮੰਨ ਕੇ ਲੈ ਲੇ ਕੋਈ। ਬਾਕੀ ਇਹਦੀ ਮਿਲਕ ਪੁਆਇੰਟ ਬਹੁਤ ਚੰਗੀ ਆ ਤੇ ਥੋੜੀ ਜਿਹੀ ਫਿੱਕੀ ਰਹਿ ਗਈ ਆ, ਸਾਂਭੀ ਨਹੀਂ ਹੈ ਥੋੜੀ ਉਹਨਾਂ ਨੇ। ਤੇ ਬਾਕੀ ਜਾਤ ਬਰੀਡ ਬਹੁਤ ਆ। ਇੱਥੇ ਖਿਲਾਰ ਦੇ ਮਾੜੀ ਜਰਾ, ਇੱਥੇ ਘੁਮਾ ਦੇ, ਘੁਮਾ ਦੇ ਬਾਈ ਓਏ। ਲਓ ਜੀ, ਆਪਾਂ ਤੁਹਾਨੂੰ ਇਹਦੀ ਮਿਲਕ ਪੁਆਇੰਟ ਤੁਹਾਨੂੰ ਚੈੱਕ ਕਰਾ ਦਿੰਦੇ ਆ। ਦੇਖ ਸਕਦਾ ਦੋ ਦਾ ਪੈ ਵੀ ਲੱਗਣ। ਲਓ ਜੀ, ਬਿਲਕੁਲ ਠੰਡੀ ਸੀਲ।
ਹਾਂਜੀ।
ਲਓ, ਘੁਮਾ ਲਓ ਜੀ, ਲਓ। ਬਾਕੀ ਇਹ ਵੀ ਵੱਡੀ ਵੱਡੀ ਬਹੁਤ ਆ। ਹਾਂਜੀ, ਤੋਰ ਦੇ, ਤੋਰ ਦੇ ਬਾਈ, ਤੋਰ ਦੇ। ਬਾਕੀ ਚਵਾ ਜਿਹੜਾ 100 ਚੋਂ 100 ਹੀ ਬਾਈ ਹੋਣੀ ਆਂਦੇ ਆ।
ਮਾਲ ਉਧਰ ਬਹੁਤ ਜ਼ਿਆਦਾ ਵੱਜਾ, ਉਹ ਵੀ ਫਾਰਮ ਭਰਿਆ ਪਿਆ ਉਧਰ।
ਮੈਂ ਨਾ ਵੇਖ ਲਈਆਂ ਬਾਈ 20-20 ਕਿਲੋ ਵਾਲੀਆਂ ਜਿਹੜੀਆਂ ਹਾਜ਼ਰ ਬਿਲਕੁਲ ਤਿਆਰ ਖੜੀਆਂ ਨੇ ਆਪਣੇ ਕੋਲ। ਤੇ ਇਹਦੇ ਥੱਲੇ ਵੀ 7 ਕਿਲੋ ਹੀ?
7-8 ਕਿਲੋ ਦੁੱਧ ਜੇ।
ਹਾਂਜੀ।
ਤੇ ਟੀਕਾ ਇਹਨੂੰ ਕਹਿੰਦੇ ਲੱਗੇ ਨੂੰ 2.5-3 ਮਹੀਨੇ ਹੋ ਗਏ ਜੇ।
ਅੱਛਾ ਜੀ।
ਨਿਕਲ ਆਈ ਤੇ ਅਗਲੀ ਲਾਟਰੀ ਜੇ।
ਲਾਟਰੀ।
ਆਪਣੀ ਜਿਹਨੇ ਤਸੱਲੀ ਕਰਨੀ ਕਰਕੇ ਖੜੇ, ਨਹੀਂ ਕਰਨੀ ਸਾਨੂੰ ਕੋਈ ਗੱਲ ਨਹੀਂ। ਥਣਾਂ ਦੀ ਹੱਡੀਆਂ ਓਕੇ ਹੋਣਗੀਆਂ, ਚੋਣ ਸਮਾ ਦੀ ਹੱਡੀ ਗਰੰਟੀ ਹੋਊਗੀ।
ਹਾਂਜੀ, ਹਾਂਜੀ।
ਦੁੱਧ ਜਿੰਨਾ ਜਿੰਨਾ ਕਿਹਾ ਓਨਾ ਹੋਊਗਾ, ਬਾਕੀ ਗੱਬਣ ਦੀ ਆਪਣੀ ਤਸੱਲੀ ਕਰ ਲੇ ਕੋਈ।
ਤਸੱਲੀ ਕਰ ਲਈ।
ਠੀਕ ਹੈ, ਆਪਾਂ ਤੁਹਾਨੂੰ 70-70 ਹਜ਼ਾਰ ਰੁਪਏ ਟੋਟਲ, ਜਿਹੜੀ ਮਰਜ਼ੀ ਚੁਣ ਲੈ ਵਿੱਚ।
ਲਓ ਜੀ, ਇਹ ਵੀ 70 ਦੀ।
ਕੋਈ ਚੰਗੀ, ਜਿਹੜੀ ਸਾਰੀਆਂ 100 ਨੰਬਰ ਹੀ ਹੈ, ਜਿਹੜੀ ਮਰਜ਼ੀ ਕੋਲ ਦੁੱਧ ਵਾਲੀਆਂ ਮਈਆਂ, ਲੇਵੇ ਵੇਖੋ।
ਇਹ ਵੀ ਇਹ ਵੀ 70 ਦੀ।
ਸੱਜਣਾ ਸੱਜਣਾ ਜਿਹਨੇ ਲੇਵੇ ਲਈ ਫਿਰਦੀਆਂ ਹੁਣ। 70 ਹੀ ਚੱਲੂ ਸਾਰਾ।
ਲਓ ਜੀ, ਜੇ ਕੋਈ ਜੋੜਾ ਇਕੱਠਾ ਲੈ ਲੈਣਾ ਤਾਂ ਕੋਈ 1000 2000 ਮਾਣ ਤਾਨ ਹੋ।
ਲੇਵੇ ਵੇਖੋ ਝੋਟੀਆਂ ਥੱਲੇ, ਜੈਡ ਬਲੈਕ ਕਾਲੀਆਂ, ਲੇਵੇ ਵੇਖੋ ਨਸਲਾਂ ਦੇ।
ਨਸਲਾਂ ਬਹੁਤ ਆ। ਬਾਕੀ ਸਿੰਗਲ ਹੱਡੀ ਵਾਲੀ ਝੋਟੀ ਆ। ਤੁਹਾਨੂੰ ਦੱਸਤੀ ਆ ਗੱਲ ਵੀ ਬਾਕੀ ਇਹ ਵੀ ਸੂਈਆਂ ਨੂੰ ਕੋਈ ਜ਼ਿਆਦਾ ਟਾਈਮ ਨਹੀਂ ਹੋਇਆ, ਸਿਰਫ ਇੱਕ ਥੋੜਾ ਹਿਸਾਬ ਕਿਤਾਬ ਜਿਹਾ ਇਹਦੇ ਬਾਈ ਹੁਣੀਆਂ ਦੇ ਵੀ ਚਲੋ ਝੋਟੀਆਂ ਲੈ ਚੱਲਦੇ ਆ। ਤੇ ਥੋੜੀ ਸਾਂਭ ਸੰਭੂਲ ਘੱਟ ਕੀਤੀ ਹੈ ਬਾਈ ਉਹਨਾਂ ਨੇ। ਤੇ ਅੱਗੇ ਜੀ 3 ਨੰਬਰ ਤੇ ਆ ਗਈ।
ਵੱਡੀ ਫੁੱਲ।
ਲਓ ਜੀ, ਫੁੱਲ ਸਾਈਜ਼ ਆ ਗਈ।
ਫੁੱਲ ਇਹਦਾ ਥਣ ਵਿਖਾ ਲਓ, ਸਿੰਗ ਕੁਆਲਿਟੀ।
ਲਓ ਜੀ, ਸਿੰਗ ਕੁਆਲਿਟੀ। ਐ ਨੂੰ ਕਰਦੇ ਜੋਗਾ ਥੋੜਾ ਜਿਹਾ।
ਇਹ ਤਾਂ ਸੂਈ ਮਸਾਂ ਢਾਈਆਂ ਕੁ ਮਹੀਨਿਆਂ ਦੀ।
ਅੱਛਾ ਜੀ।
ਹਾਂਜੀ, ਹਾਂਜੀ।
ਲਓ ਜੀ, ਢਾਈਆਂ ਮਹੀਨਿਆਂ ਦੀ ਸੂਈ ਹੋਈ ਆ।
ਹਾਂਜੀ।
ਤੇ ਬਾਕੀ ਦੁੱਧ ਦੇ ਥੱਲੇ ਬਾਈ ਜੀ 7 ਕਿਲੋ ਹੀ?
ਇਹਦੇ ਥੱਲੇ ਦੁੱਧ 8 ਤੋਂ ਪਲੱਸ ਹੋਊਗਾ, ਹੁਣ ਇੱਥੇ ਆਣ ਕੇ ਘੜੇ ਕੋਈ ਰਾਤ ਦੀ ਆਈ ਆ।
ਅੱਛਾ ਜੀ।
ਤੇ ਫਰਕ ਪਾ ਜੇ ਵੱਖਰੀ ਆ, ਦੁੱਧ 8 ਕਿਲੋ ਹੈਗਾ, ਸੂਈ ਢਾਈਆਂ ਕੁ ਮਹੀਨਿਆਂ ਦੀ ਹੈ ਜੀ।
ਢਾਈਆਂ ਕੁ ਮਹੀਨੇ, ਖੋਲ ਕੇ ਤੋਰ ਦੇ ਬਾਈ ਇਹਨੂੰ।
ਵੱਡੀ ਫੁੱਲ ਜੇ।
ਹਾਂਜੀ।
ਲੇਵਾ ਵੇਖੋ ਨਾ, ਲੇਵੇ ਸੱਜਣਾ ਜਿੰਨੀਆਂ ਲੇਵੇ ਲਈ ਫਿਰਦੀਆਂ ਹੁਣ ਵੀ।
ਲਓ ਜੀ, ਸੋਹਣੀ ਸੁਨੱਖੀ ਹੈ ਬਿਲਕੁਲ ਇਹ ਵੀ। ਤੇ
ਲੇਵੇ ਵੇਖੋ, ਲੇਵੇ ਝੋਟੀ ਦੇ ਸਾਂਭੀਆਂ ਨਹੀਂ ਕਿਸੇ ਨੇ ਜੀ।
ਹਾਂਜੀ, ਹਾਂਜੀ। ਬਾਕੀ ਇਹ ਵੀ ਜਾਤ ਬਰੀਡ ਵਾਲੀ ਆ। ਅਡਰ ਦੇਖ ਸਕਦਾ, ਚੈੱਕ ਕਰ ਸਕਦਾ ਕੋਈ, ਬਿਲਕੁਲ ਬਿਲਕੁਲ ਥੋੜੇ ਕੁ ਟਾਈਮ ਦੀ ਸੂਈ ਹੋਈ ਆ। ਘੁਮਾ ਦੇ ਬਾਈ, ਘੁਮਾ ਦੇ।
ਲਓ ਜੀ, ਸਿੰਗ ਕੁਆਲਿਟੀ ਚੈੱਕ ਕਰੇ ਕੋਈ। ਬਾਕੀ ਇਹ ਵੀ ਵੱਡੀ ਵੱਡੀ ਬਹੁਤ ਆ ਤੇ ਇਹ ਆ ਵੀ ਕਮੇਟੀ ਪਾਉਣ ਵਾਲੀ ਗੱਲ ਆ ਵੀ ਸਾਂਭ ਸੰਭਾਲ ਜਿਹੜੀ ਆ ਇਹ ਜੇ ਕੋਈ ਕਰ ਲੇਗਾ ਤੇ ਲਾਟਰੀ ਨਿਕਲ ਆਊਗੀ ਜੀ। ਵੱਡੀ ਫੁੱਲ ਸਾਈਜ਼। ਇਹ ਸਾਰੇ ਸਰਪੰਚ ਜੀ 8 ਕਿਲੋ ਦੁੱਧ ਆ।
8 ਕਿਲੋ ਦੁੱਧ।
ਬਾਕੀ ਜੇ ਥਣ ਦੀ ਕੁਆਲਿਟੀ ਬਿਲਕੁਲ ਨੋਕ ਵਾਲਾ ਥਣ ਆ ਗਿਆ।
ਮੈਂ ਨਾ ਲੇਵੇ ਵੇਖੋ ਲਈ ਫਿਰਦੀ ਆ ਜਿੱਦਾਂ ਸੱਜਰਾਂ ਮਈਆਂ ਹੁਣ ਲਈ, ਜਿੱਦਾਂ ਹੁਣ ਸੂਈਆਂ ਨਾ
ਸੱਜਣਾ।
ਹਾਂ।
ਤੋਕੜਾਂ, ਇਹ ਉਹਨਾਂ ਨਾਲ ਮਈਆਂ ਸੱਜਰਾਂ ਹੁਣ ਦੁੱਧ ਦੇਣੀਆਂ ਜਿੰਨਾ ਇਹ ਉਦਾਂ ਦੇਣ ਡੀਆਂ।
ਹਾਂਜੀ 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 ਸਰਪੰਚ ਜੀ।
ਹਾਂ।
ਤੇ ਅੰਚਾਂ ਜੋ ਕਹਿੰਦੇ ਲੇਵਾ ਧੱਕੇ ਮਾਰ ਲੈਣਾ ਵਿਖਾ ਲੈਂਦਾ।
ਲਓ ਜੀ, ਲਓ ਜੀ ਜੋਬਨ,
ਤੇ ਵੱਡੀ ਫੁੱਲ ਜੋ ਬਣਾ ਕੇ ਖੜਿਆ ਦੇਦਾ ਐ ਬਸ ਸਾਂਭੀਆਂ ਨਹੀਂ
ਹਾਂਜੀ।
ਲਓ ਜੀ ਸਹੀ ਗੱਲ,
ਮਈਆਂ ਕਿਸੇ ਨੇ।
ਹਾਂ।
ਫੁੱਲ ਸਾਈਜ਼ ਸਿੰਗਲ ਹੱਡੀ।
ਧੱਕੇ ਲੈ ਆਹ ਵੇਖੋ ਵਿਖਾ ਲਓ, ਐ
ਹਾਂਜੀ।
ਲੈ
ਕੱਲਾ ਕੱਲਾ ਥਣ ਲੱਗਾ ਝੋਟੀ।
ਇਹ
ਲਓ ਜੀ, ਜੋਬਨਾਂ ਦਾ ਥਣ ਚੈੱਕ ਕਰਾ ਦੇ ਇੱਕ ਵਾਰੀ।
ਹਾਂਜੀ ਹਾਂਜੀ।
ਓਕੇ।
ਠੰਡੀ ਬੜੀ, ਇੱਦਾਂ ਪੈ ਜੇ ਭਾਈ ਜੋਬਨ ਥੱਲੇ, ਬੜੀ
ਕੱਟੀ।
ਲਓ ਜੀ,
ਹਾਂ।
ਠੰਡੀ ਆ, ਜਿੱਦਾਂ ਲਾਓ ਮੰਜੀ
ਓਏ ਲਓ
ਹਾਂ।
ਪੈ ਜੇ, ਠੰਡੀਆਂ ਸੀਲ ਬਹੁਤ।
ਲਓ ਜੀ, ਠੀਕ ਆ, ਕੱਟੀ ਠੰਡੀ ਆ।
ਕੱਟੀ।
ਹਾਂਜੀ,
ਹਾਂਜੀ।
ਤੇ ਇਹ ਵੀ ਇੱਕੋ ਭਾ।
ਸਾਰੇ ਭਾਅ ਇੱਕੋ ਚੱਲ, ਜਿਹੜੀ ਮਰਜ਼ੀ ਲੈ ਲੈ ਕੋਈ, ਜਿਹੜੀ ਮਰਜ਼ੀ ਲੈ ਲੈ।
ਲਓ ਜੀ, ਇਹ ਵੀ 70,000 ਦੀ। ਲਓ ਜੀ, 70-70 ਹਜ਼ਾਰ ਦੀ ਲਾਟਰੀ ਖੁੱਲ ਗਈ। ਤੇ ਅੱਗੇ ਆ ਗਈ ਸਰਪੰਚ ਜੀ,
ਚਾਰ।
ਇਹ ਵੀ ਵੱਡੀ ਝੋਟੀ, ਇਹਦੇ ਕੋਲ ਦੁੱਧ ਹੋ ਜਾਊਗਾ 5.5 ਕਿਲੋ ਲਾ ਲਓ, 6 ਕਿਲੋ ਲਾ ਲਓ, ਵੱਡੀ ਬਹੁਤ ਹੈ ਜੀ।
ਫੁੱਲ ਸਾਈਜ਼, ਇਹ ਵੀ ਬਰੀਡ, ਬਰੀਕੀਆਂ ਬਰੂਕੀਆਂ ਬਹੁਤ ਆ। ਥਣ ਦੇਖੋ ਤੁਸੀਂ, ਪਾਵਾ ਥਣ ਜਿਹਨੂੰ ਪਾਵਾ ਕਹਿ ਦਿੰਦੇ ਨੇ,
ਮੰਜੀ।
ਇਹਨਾਂ ਦੇ ਪਾ ਵਰਗੇ ਥਣੇ
ਪੀੜ੍ਹੀਆਂ ਦੇ ਪਾਵੇ ਵਰਗੇ ਥਣ ਆ, ਖੋਲ ਕੇ ਤੋਰਦੇ। ਜੈਡ ਬਲੈਕ ਬਰੀਡ ਦੇਖੋ ਝੋਟੀ ਦੀ, ਬਿਲਕੁਲ ਐ ਪਾਲਸ਼ ਵਰਗੀ ਕਾਲੇ ਰੰਗ ਦੀ।
6 ਕਿਲੋ ਦੁੱਧ ਹੋਊਗਾ ਜੀ।
6 ਕਿਲੋ ਦੁੱਧ ਹੈਗਾ ਜੀ ਇਸ ਥੱਲੇ। ਜਾਂ ਤੇ ਪਈ ਬਾਹਰ ਇੱਕ ਤੋਰਦੇ।
ਨਾ।
ਇਹ ਮਿਲਦੀ ਹੈ।
ਬਾਕੀ ਢਾਂਚਾ ਢੂੰਚਾ ਬਹੁਤ ਚੰਗਾ ਝੋਟੀ ਦਾ। ਲੈ ਆਓ ਬਾਈ ਜੀ, ਲੈ ਆਓ, ਲੈ ਆਓ ਸਰਦਾਰ ਜੀ, ਲੈ ਆਓ।
ਹਾਂਜੀ।
ਬਿਲਕੁਲ ਜੈਡ ਬਲੈਕ, ਜੋਬਨ ਠੰਡੀ, ਇਹ ਵੀ ਠੰਡੀ ਝੋਟੀ।
ਹਾਂਜੀ ਹਾਂਜੀ। ਹਾਂ। ਹਾਂਜੀ ਹਾਂਜੀ।
ਲਓ ਜੀ, ਪਾਣੀ ਪੀਣਾ ਡਾਟੇ ਕੋਈ ਨਹੀਂ।
ਮਾਨੀ ਮਾਨੀ। ਮਾਨੀ ਨਾ ਦਾ।
ਜਾਣ ਦੋ, ਜਾਣ ਦੋ ਜੀ, ਝੋਟੀ ਟੌਪ ਕਲਾਸ। ਬਾਕੀ ਚਵਾ ਕਿਵੇਂ ਜੋਬਨ?
ਹਾਂਜੀ, ਪੱਕਾ।
ਪੱਕਾ ਚਵਾ।
ਹਾਂਜੀ।
ਤੇ ਲਓ ਜੀ ਸਰਪੰਚ ਜੀ, ਦੁੱਧ ਇਸ ਲਈ 6 ਕਿਲੋ।
ਇਹ ਥੱਲੇ 6 ਕਿਲੋ ਦੁੱਧ ਦੋਵੇਂ ਟਾਈਮ ਮਿਲਦੀ ਹੈ, ਪਹਾੜੇ ਤੇ ਮਿਲਦੀ ਹੈ।
ਲਓ ਜੀ, 6 ਕਿਲੋ ਦੁੱਧ ਆ ਦੋਵੇਂ ਟਾਈਮ। ਲਓ ਜੀ, ਥਣ ਦੀ ਕੁਆਲਿਟੀ ਬਹੁਤ ਚੰਗੀ ਆ ਤੇ ਜੋਬਨ ਠੰਡੀ ਹੈ ਵੀ।
ਹਾਂਜੀ।
ਮੈਂ ਠੰਡੀ
ਲਓ ਜੀ, ਮਿੱਠੀਆਂ ਮਈਆਂ ਜਿਹਨੂੰ ਮਿੱਠੀਆਂ।
ਹਾਂ।
ਲਓ ਜੀ, ਲਓ ਠੰਡੀਆਂ।
ਹਾਂ।
ਇਹ ਵੀ ਇੱਕੋ ਭਾ।
ਸਾਰਾ ਭਾਅ ਇੱਕੋ ਜੀ, ਬਸ ਇੰਨੀਆਂ ਕਿ ਪਾਉਣੀਆਂ, ਬਾਕੀ ਫੇਰ ਕੱਲ ਪਾਵਾਂਗੇ ਮਈਆਂ ਸਾਰੀਆਂ।
ਲਓ ਜੀ, ਅੱਜ ਕੱਲ ਪਾਵਾਂਗੇ ਚਾਰ ਮਈਆਂ ਟੌਪ ਕਲਾਸ ਜਿਹਨੂੰ ਤੋਕੜਾਂ ਦੇ ਨੇ, ਚੈੱਕ ਕਰ ਸਕਦਾ ਕੋਈ। ਤੇ ਦੁੱਧ 6-6 7-7 ਕਿਲੋ ਹੈਗਾ ਜੋ, ਤੇ ਸਿੰਗਲ ਹੱਡੀਆਂ ਨਿਕਲ ਆਵੇ ਤੇ ਕਿਸੇ ਦੀ ਲਾਟਰੀ ਆ।
ਨਿਕਲ ਆਈ ਆ ਕਿਸੇ ਦੀ ਲਾਟਰੀ।
ਆਪਾਂ ਮਤਲਬ ਸੂਣ ਵਾਲੀ ਦੀ ਗਰੰਟੀ ਕੋਈ ਨਹੀਂ ਆ।
ਹਾਂ, ਲੇਵੇ ਲਈ ਫਿਰਦੀ ਆ, ਸੱਜਣਾ ਲਈ ਫਿਰਦੀ ਆ।
ਸੱਜਣਾ ਲਈ ਫਿਰਦੀਆਂ ਤੇ ਭਾਅ ਇੱਕੋ 70-70 ਹਜ਼ਾਰ ਦੀਆਂ।
ਅਜੇ ਤੇ ਅੱਜ ਨਾ ਥੋੜੀ ਬੱਤੀ ਪੱਠੇ ਉੱਥੇ ਨਹੀਂ ਪਾਈ, ਰਾਤ ਦਾ ਹਨੇਰ ਹਨੇਰ ਬਹੁਤ ਚੱਲਿਆ ਤੇ ਬੱਤੀ ਵੀ ਸਵੇਰ ਦੀ ਜਿਹੜੀ, ਸਵੇਰ ਦਾ ਮੱਝਾਂ ਨੂੰ ਪਾਣੀ ਵੀ ਪਿਲਾਇਆ ਗਿਆ।
ਬਹੁਤ ਬਹੁਤ ਤੂਫਾਨ ਚੱਲਿਆ ਬਾਈ ਜੀ। ਲਓ ਜੀ, ਪਾਣੀ ਵੀ ਪਿਲਾਇਆ ਗਿਆ, ਫਿਰ ਨੁਕਸਾਨ ਵਾਹਵਾ ਹੋ ਗਿਆ ਨਾ।
ਆਹ ਲਾਈਟਾਂ ਲਾਈਟਾਂ ਸਾਰੀਆਂ ਬੰਦ ਆ, ਨੁਕਸਾਨ ਵਾਹਵਾ ਆ। ਬਾਕੀ ਚੰਗੇ ਜਾਨਵਰ ਜਿਹੜਾ ਲੈ ਜੂਏ ਭਾਅ ਲੱਭਣੇ ਨਹੀਂ। ਇਹੋ ਝੋਟੀਆਂ ਜਿਹੜੀਆਂ 2-2 2.5-2.5 ਲੱਖ ਦੀਆਂ ਅਸੀਂ ਵੇਚੀਆਂ, ਇਹੋ ਹੀ ਗਾਂਹ ਵਿਕਣੀਆਂ।
ਹਾਂਜੀ ਹਾਂਜੀ ਹਾਂਜੀ,
ਜਿਹੜਾ ਲੈ ਜੂਏ ਲਾਟਰੀ, ਇਹਨਾਂ ਨੂੰ ਘਾਟਾ ਨਹੀਂ ਹੈਗਾ, ਕੋਈ ਫਾਇਦੇ ਵਾਲੀਆਂ ਕੰਮ ਆ।
ਸਹੀ ਗੱਲ, ਸਹੀ ਗੱਲ।
ਜੇ ਨਿਕਲ ਆਈਆਂ ਤਾਂ ਵੀ ਗੱਲ ਨਾ, ਜਿਹੜੀਆਂ ਘਰ ਜਾ ਕੇ ਬਣਦੀਆਂ ਚੰਗੇ ਰਿਕਾਰਡ ਹਰਿਆਣੇ ਦੀਆਂ।
ਹਰਿਆਣੇ ਦੀਆਂ।
ਹੋਰ ਬਾਈ ਜੀ?
ਇਹ ਸਾਰਾ ਮਤਲਬ ਗਰਮੀ ਦੁੱਧ ਪੀ ਕੇ ਨਵੰਬਰ ਦਸੰਬਰ ਦੀ।
ਮੈਂ ਗੱਲ ਕਰੀ ਵੀ ਫ੍ਰਿਜ ਹੀ ਹੈ ਇਹ।
ਫ੍ਰਿਜ ਵਾਲਾ ਕੰਮ ਹੀ।
ਵੀ ਫ੍ਰਿਜ ਵਾਲਾ ਕੰਮ ਹੈ, ਜਦੋਂ ਮਰਜ਼ੀ ਚੋਲੋ।
ਵੇਖ ਜਦੋਂ ਮਰਜ਼ੀ ਵੇਖ ਲਓ, ਬੈਂਕ ਵਾਲਾ ਕੰਮ ਹੀ, ਜਦੋਂ ਮਰਜ਼ੀ ਵੇਚ ਲਓ।
ਹਾਂਜੀ ਹਾਂਜੀ ਹਾਂਜੀ
ਹਾਂਜੀ, ਚੰਗੇ ਲੇਵੇ, ਚੰਗੇ ਢਾਂਚੇ ਵਾਲੀਆਂ ਮਈਆਂ।
ਹਾਂਜੀ ਹਾਂਜੀ ਹੋਰ ਸਰਪੰਚ ਜੀ?
ਵਧੀਆ, ਕਿਰਪਾ ਮਾਲਕ ਦੀ। ਬਾਕੀ ਆਪਣੇ ਕੋਲ ਮਾਲ ਨਵੀਂ ਪਲੇਟ ਜਿਹੜੀ ਵੀਡੀਓ ਨਾ ਪਰਸੋਂ ਨੂੰ ਕਰਾਂਗੇ।
ਪਰਸੋਂ ਨੂੰ ਕਰਾਂਗੇ। ਨੰਬਰ ਦੱਸ ਦਿਓ ਸਰਪੰਚ ਜੀ ਆਪਣਾ।
ਨੰਬਰ ਆਪਣਾ 95016 ਦਾ 58050, ਪਿੰਡ Bholeke, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਹਾਂਜੀ ਹਾਂਜੀ
24 ਘੰਟੇ ਮੱਝਾਂ ਰਹਿੰਦੀਆਂ ਆਪਣੇ ਕੋਲ, 18, 20, 22, 24, ਜਿੱਦਾਂ ਦੀ ਮਰਜ਼ੀ ਮੱਝ ਲਓ।
ਹਾਂਜੀ ਹਾਂਜੀ ਹਾਂਜੀ
ਤੋਕੜਾਂ ਗੱਬਣਾਂ ਵੀ ਆਪਣੇ ਕੋਲ ਹੁੰਦੀਆਂ ਸਪੈਸ਼ਲ, ਪਰ ਜਿੱਦਾਂ ਦਾ ਮਰਜ਼ੀ ਮਾਲ ਲਓ, ਉਦਾਂ ਦਾ ਮਿਲੂਗਾ ਜੀ।
ਸਪੈਸ਼ਲ। ਮੈਂ ਜਿੱਦਾਂ ਦਾ ਕਿਸੇ ਨੂੰ ਲੋੜਵੰਦ ਜਿੱਦਾਂ ਦਾ ਚਾਹੀਦਾ।
ਗੱਬਣ ਝੋਟੀ ਵੀ ਆਪਣੇ ਕੋਲ ਹੈਗੀ 1 ਲੱਖ 10 20 ਦੇ ਭਾਅ ਵਾਲੀਆਂ, ਸਾਰੇ ਤਰ੍ਹਾਂ ਦਾ ਮਾਲ ਮਿਲ ਜੂਗਾ।
ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ।
ਸਾਰੇ ਵੇਖਾਂ ਵੀ। ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ, ਇੱਕ ਚੈੱਕ ਕਰ ਸਕਦਾ ਮਾਲ ਕੋਈ ਟੌਪ ਦਾ। ਠੀਕ ਹੈ ਜੋਬਨ ਜੀ।
ਹਾਂਜੀ ਹਾਂਜੀ।